ਪਠਾਨਕੋਟ ਡਲਹੋਜੀ ਕੌਮੀ ਸ਼ਾਹ ਮਾਰਗ ਉੱਪਰ ਕਿਸਾਨ ਬੈਠੇ ਧਰਨੇ ਤੇ। 27,550 ਕਰੋੜ ਏਕੜ ਜ਼ਮੀਨ ਕਿਸਾਨਾਂ ਦੀ ਸਰਕਾਰ ਨੇ ਟਰਾਂਸਫਰ ਕੀਤੀ ਫੋਰੈਸਟ ਵਿਭਾਗ ਦੇ ਨਾਮ। ਕਿਸਾਨਾਂ ਨੇ ਪੰਜਾਬ ਸਰਕਾਰ ਖਿਲਾਫ ਜਤਾਇਆ ਰੋਸ, ਕਿਹਾ ਜੇਕਰ ਜ਼ਮੀਨਾਂ ਸਾਡੀਆਂ ਨਹੀਂ ਸਨ ਤਾਂ ਸਰਕਾਰ ਨੇ ਰਜਿਸਟਰੀਆਂ ਤੇ ਰੈਵਨਿਊ ਕਿੱਦਾਂ ਕੀਤੇ ਇਕੱਠੇ। ਪਿਛਲੇ ਕਈ ਸਾਲਾਂ ਤੋਂ ਜ਼ਮੀਨ ਦੇ ਉੱਪਰ ਕਾਸ਼ਤ ਕਰਨ ਵਾਲੇ ਕਿਸਾਨਾਂ ਨੂੰ ਉਹੀ ਜ਼ਮੀਨ ਆਪਣੀ ਦੱਸਣ ਦੇ ਲਈ ਹੁਣ ਜਦੋਜਹਿਦ ਕਰਨੀ ਪੈ ਰਹੀ ਹੈ ਅਤੇ ਧਰਨਿਆਂ ਦਾ ਰੁਖ ਧਾਰਨ ਕਰਨਾ ਪੈ ਰਿਹਾ ਹੈ। ਐਦਾਂ ਦਾ ਹੀ ਕੁਝ ਵੇਖਣ ਨੂੰ ਮਿਲਿਆ ਪਠਾਨਕੋਟ ਡਲਹੋਜੀ ਕੌਮੀ ਸ਼ਾਹ ਮਾਰਗ ਦੇ ਉੱਪਰ, ਜਿੱਥੇ ਕਿ ਧਾਰ ਬਲਾਕ ਦੇ ਕਿਸਾਨਾਂ ਵੱਲੋਂ ਆਪਣੇ ਪਰਿਵਾਰ ਸਮੇਤ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦੇ ਪਿੱਛੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਉਹ ਉਹਨਾਂ ਦੀ ਕਰੀਬ 27,550 ਕਰੋੜ ਏਕੜ ਜ਼ਮੀਨ ਜੋ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਕੋਲੋਂ ਖੋਹ ਕੇ ਫੋਰੈਸਟ ਵਿਭਾਗ ਨਾਮ ਕਰਵਾ ਦਿੱਤੀ ਹੈ, ਜਿਸ ਦੇ ਚਲਦੇ ਇਹਨਾਂ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਜਤਾਇਆ ਜਾ ਰਿਹਾ ਹੈ। ਮੰਗ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਜ਼ਮੀਨ ਵਾਪਸ ਦਿੱਤੀ ਜਾਵੇ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਕਿਸਾਨਾਂ ਨੇ ਦੱਸਿਆ ਕਿ ਪਹਾੜੀ ਖੇਤਰ ਦੀ ਜ਼ਮੀਨੀ ਉੱਪਰ ਵਾਹੀ ਕਰਦੇ ਆ ਰਹੇ ਹਨ ਅਤੇ ਅੰਗਰੇਜ਼ਾਂ ਵੱਲੋਂ ਉਹਨਾਂ ਦੀ ਇਹ ਜ਼ਮੀਨ ਦਰਖਤ ਲਗਾਉਣ ਦੇ ਲਈ ਕੁਝ ਸਮੇਂ ਦੇ ਲਈ ਲਈ ਗਈ ਸੀ, ਪਰ ਹੁਣ ਆਜ਼ਾਦ ਭਾਰਤ ਵਿੱਚ ਉਹਨਾਂ ਦੇ ਨਾਲ ਅੰਗਰੇਜ਼ਾਂ ਤੋਂ ਵੀ ਮਾੜਾ ਸਲੂਕ ਕੀਤਾ ਜਾ ਰਿਹਾ ਹੈ। ਉਹਨਾਂ ਕਰੀਬ 27,550 ਕਰੋੜ ਏਕੜ ਜ਼ਮੀਨ ਸਰਕਾਰ ਦੇ ਫੋਰੈਸਟ ਵਿਭਾਗ ਦੇ ਨਾਮ ਕਰ ਦਿੱਤੀ ਹੈ ਅਤੇ ਉਹਨਾਂ ਨੂੰ ਹੁਣ ਇਹ ਇਲਾਕਾ ਛੱਡਣ ਲਈ ਮਜਬੂਰ ਹੋਣਾ ਪੈ ਰਿਹਾ ਹੈ, ਕਿਉਂਕਿ ਸਰਕਾਰ ਨੇ ਨਾ ਸਿਰਫ ਜ਼ਮੀਨਾਂ ਬਲਕਿ ਸਕੂਲ, ਮੰਦਰ, ਸ਼ਮਸ਼ਾਨ ਘਾਟ ਤੱਕ ਆਪਣੇ ਨਾਮ ਕਰਵਾ ਲਏ ਹਨ। ਉਹਨਾਂ ਕਿਹਾ ਕਿ ਜੇਕਰ ਸਰਕਾਰ ਵੱਲੋਂ ਇਹਨਾਂ ਜ਼ਮੀਨਾਂ ਨੂੰ ਐਕਵਾਇਰ ਕਰਕੇ ਸਾਨੂੰ ਪੈਸੇ ਦਿੱਤੇ ਜਾ ਸਕਦੇ ਹਨ, ਸਾਡੀਆਂ ਇਹਨਾਂ ਜ਼ਮੀਨਾਂ ਉੱਪਰ ਰਜਿਸਟਰੀਆਂ ਤੇ ਰੈਵਨਿਊ ਇਕੱਠੇ ਕੀਤੇ ਜਾ ਸਕਦੇ ਹਨ, ਤਾਂ ਫਿਰ ਇਹ ਜ਼ਮੀਨਾਂ ਸਾਡੀਆਂ ਕਿੱਦਾਂ ਨਹੀਂ ਹਨ? ਇਹਨਾਂ ਲੋਕਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ ਅਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਦ ਤੱਕ ਸਾਡੀਆਂ ਇਹਨਾਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਏਗਾ, ਇਸੇ ਤਰ੍ਹਾਂ ਧਰਨੇ ਤੇ ਬੈਠੇ ਰਵਾਂਗੇ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਮੇਰਾ ਨਾਮ ਬਲਬੀਰ ਸਿੰਘ ਰੰਧਾਵਾ ਤੇ ਮੈਂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਆਗੂ ਹਾਂ। ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਧਾਰ ਕਲਾਂ ਸਾਡੀ ਜਥੇਬੰਦੀ ਦੀ ਇੱਕ ਜਥੇਬੰਦੀ ਆ, ਸਹਾਇਕ ਜਥੇਬੰਦੀ ਹੈ ਸਾਡੀ। ਉਹਦੇ ਵੱਲੋਂ ਧਾਰ ਤਹਿਸੀਲ ਦੀ ਜਿਹੜੀ 27,550 ਏਕੜ ਜ਼ਮੀਨ ਦਾ ਇੰਤਕਾਲ ਜਿਹੜਾ ਗੈਰ ਕਾਨੂੰਨੀ, ਗੈਰ ਸੰਵਿਧਾਨਕ ਤੇ ਸਰਾਸਰ ਨਜਾਇਜ਼ ਤੌਰ ਦੇ ਉੱਤੇ ਮਾਲ ਆਪਣੇ ਜੰਗਲਾਤ ਮਹਿਕਮੇ ਦੇ ਨਾਂ ਕਰ ਦਿੱਤਾ ਗਿਆ, ਉਹਦੇ ਵਿਰੋਧ ਵਿੱਚ ਜਿਹੜਾ ਇਹ ਲਗਾਤਾਰ ਸਾਡਾ ਇੱਥੇ ਸੰਘਰਸ਼ ਮੋਰਚੇ ਵੱਲੋਂ ਧਰਨਾ ਚੱਲ ਰਿਹਾ, ਉਹ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ ਜੀ।
ਇਹ ਧਰਨਾ ਕਿਸ ਦੇ ਖਿਲਾਫ ਚੱਲ ਰਿਹਾ ਹੈਗਾ?
ਧਰਨਾ ਵੇਖੋ, ਜੰਗਲਾਤ ਮਹਿਕਮੇ ਨੂੰ ਡੀਲ ਕਰਦੀਆਂ ਨੇ ਕੇਂਦਰ ਸਰਕਾਰ ਵੀ, ਪੰਜਾਬ ਸਰਕਾਰ ਵੀ। ਸਰਕਾਰਾਂ ਦਾ ਇੱਕ ਅਨਿੱਖੜਵਾਂ ਅੰਗ ਹੈ ਇਹ, ਅੰਗਰੇਜ਼ਾਂ ਦੇ ਸਮੇਂ ਤੋਂ ਰਿਹਾ। ਇਸ ਕਰਕੇ ਇਹ ਜਿਹੜਾ ਰਾਜ ਪ੍ਰਬੰਧ ਇਹਨਾਂ ਸਰਕਾਰਾਂ ਨੂੰ ਚਲਾਉਣ ਵਾਲਾ, ਇਸ ਮਹਿਕਮੇ ਨੂੰ ਚਲਾਉਣ ਵਾਲਾ, ਇਸ ਰਾਜ ਪ੍ਰਬੰਧ ਦੇ ਖਿਲਾਫ, ਜਿਹਦੇ ਵਿੱਚ ਕੇਂਦਰ ਤੇ ਸੂਬਾ ਸਰਕਾਰ ਦੋਵੇਂ ਆਉਂਦੀਆਂ ਨੇ, ਉਹਨਾਂ ਦੇ ਖਿਲਾਫ ਹੈ ਜੀ।
ਮੈਂ ਰਵੀਕਾਂਤ, ਪਿੰਡ ਸਾਹਟੀ। ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਜ਼ਮੀਨ ਦੀ ਰਜਿਸਟਰੀ ਜਿਹੜੀ ਸਰਕਾਰ ਜੰਗਲਾਤ ਵਿਭਾਗ ਦੇ ਨਾਂ ਕਰਦੀ ਪਈ ਹੈ, ਇਹਨਾਂ ਜ਼ਮੀਨਾਂ ਦੀ ਵਾਰ-ਵਾਰ ਰਜਿਸਟਰੀਆਂ ਹੁੰਦੀਆਂ ਰਹੀਆਂ ਨੇ। ਇਹਨਾਂ ਜ਼ਮੀਨਾਂ ਦਾ ਅਸੀਂ ਰੈਵਨਿਊ ਦਿੱਤਾ ਸਰਕਾਰ ਨੂੰ, ਕਰੋੜਾਂ ਰੁਪਏ ਰੈਵਨਿਊ ਦੇ ਕੇ ਆਪਣੇ ਨਾਂ ਜ਼ਮੀਨਾਂ ਜਿਹੜੀਆਂ ਕਰਵਾਈਆਂ ਨੇ। ਤੇ ਇਹ ਜ਼ਮੀਨਾਂ ਜਿਹੜੀਆਂ ਨਾ ਸਦੀਆਂ ਤੋਂ, ਜਦੋਂ ਤੋਂ ਸ੍ਰਿਸ਼ਟੀ ਚੱਲਦੀ ਪਈ ਹੈ, ਉਦੋਂ ਦੀ ਜ਼ਮੀਨਾਂ ਸਾਡੇ ਨਾਂ ਨੇ, ਸਾਡੇ ਪਰਿਵਾਰਾਂ ਦੇ ਨਾਂ ਨੇ ਜਾਂ ਮੇਰੇ ਦਾਦੇ ਪੜਦਾਦਿਆਂ ਦੇ ਨਾਂ ਰਹੀਆਂ ਨੇ। ਉਹ ਜ਼ਮੀਨਾਂ ਜਿਹੜੀਆਂ ਸ਼ਾਮਲਾਟ ਜਿਹੜੀ ਹਸਬ ਰਸਮ ਖੇਤ ਜਿਹਨੂੰ ਇਹਨਾਂ ਬੋਲਿਆ ਗਿਆ ਹੈ, ਉਹ ਹਸਬ ਰਸਮ ਖੇਤ ਦਾ ਮਤਲਬ ਹੈ ਕਿ ਮਾਲਕਾਂ ਦੀ ਸਾਂਝੀ ਛੱਡੀ ਹੋਈ ਜ਼ਮੀਨ ਹੈ, ਜਿਹਦੇ 'ਚ ਅਸੀਂ ਪਿੰਡ ਦੇ ਸਾਂਝੇ ਕੰਮ ਕਰਨੇ ਨੇ। ਉਹ ਜ਼ਮੀਨ ਜਿਹੜੀ ਸਾਰੀ ਦੀ ਸਾਰੀ ਡੀਸੀ ਗੁਰਦਾਸਪੁਰ ਨੇ, ਮੈਂ ਤਾਂ ਕਹਾਂਗਾ ਡੀਸੀ ਗੁਰਦਾਸਪੁਰ ਨੇ ਜਿਹੜੀ ਹੈ ਨਾ ਜੰਗਲਾਤ ਵਿਭਾਗ ਦੇ ਨਾਂ ਕੀਤੀ ਹੈ, ਜਿਹੜਾ ਕਿ ਸਰਾਸਰ ਤੋਂ ਨਜਾਇਜ਼ ਇੰਤਕਾਲ ਜਿਹੜਾ ਕੀਤਾ ਗਿਆ ਹੈ। ਅਸੀਂ ਲੋਕਾਂ ਨੇ ਕਰੋੜਾਂ ਰੁਪਏ ਖਰਚੇ ਨੇ, ਸਾਨੂੰ ਕੁਝ ਪੈਸੇ ਡੈਮ ਤੋਂ ਮਿਲੇ ਨੇ। ਡੈਮ ਨੇ ਵੀ ਇਹਨਾਂ ਜ਼ਮੀਨਾਂ ਦੀ ਜਿਹੜੀਆਂ ਨਾ ਪੇਮੈਂਟਾਂ ਲੋਕਾਂ ਨੂੰ ਕੀਤੀਆਂ ਹੋਈਆਂ ਨੇ। ਜਿਹੜੀਆਂ ਰੋਡ 'ਚੋਂ ਵੀ ਜ਼ਮੀਨਾਂ ਗਈਆਂ ਨੇ, ਅੰਗਰੇਜ਼ਾਂ ਦੇ ਦੌਰਾਨ ਵੀ ਜਦੋਂ ਇਹ ਸੈਟਲਮੈਂਟ ਤਿਆਰ ਹੋਈ ਹੈ, ਉਦੋਂ ਵੀ ਜਿਹੜੀਆਂ ਜ਼ਮੀਨਾਂ ਇਹ ਰੋਡ 'ਚੋਂ ਗਈਆਂ, ਉਦੋਂ ਅੰਗਰੇਜ਼ਾਂ ਨੇ ਵੀ ਇਸ ਰੋਡ ਦੇ ਜ਼ਮੀਨ ਜਿਹੜੀ ਹੈ, ਇਸ ਜ਼ਮੀਨ ਦੇ ਪੈਸੇ ਜਿਹੜੇ ਮਾਲਕਾਂ ਨੂੰ ਦਿੱਤੇ ਹੋਏ ਨੇ। ਸੈਟਲਮੈਂਟ ਦੇ ਆਧਾਰ ਤੇ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਇਹ ਜ਼ਮੀਨ ਜਿਹੜੀ ਹੈ ਸਰਕਾਰ ਦੀ ਜ਼ਮੀਨ ਹੈ। ਸੈਟਲਮੈਂਟ ਦੇ ਆਧਾਰ ਤੇ ਲਿਖਿਆ ਗਿਆ ਕਿ ਇਹ ਜ਼ਮੀਨ ਜਿਹੜੀ ਹੈ ਲੋਕਾਂ ਦੀ ਜ਼ਮੀਨ ਹੈ, ਸਿਰਫ ਚੀਲ ਦੇ ਬੂਟੇ ਦਾ ਅਧਿਕਾਰ ਜਿਹੜਾ ਹੈ ਸਰਕਾਰ ਦਾ ਹੈ। ਬਾਕੀ ਕਿਤੇ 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 ਵੀ ਨਹੀਂ ਲਿਖਿਆ ਗਿਆ ਕਿ ਇਹ ਗੌਰਮੈਂਟ ਪ੍ਰਾਪਰਟੀ ਹੈ। ਜਿਹੜੀ ਦੂਜਾ ਆਪਣਾ ਅੰਗਰੇਜ਼ਾਂ ਦੇ ਦੌਰਾਨ ਅਸੀਂ ਉਦੋਂ ਪੜ੍ਹਿਆ ਹੈ ਕਿ 266 ਕਨਾਲ, 266 ਕਿੱਲੇ ਜ਼ਮੀਨ ਜਿਹੜੀ ਯੂਪੀਡੀਸੀ ਨਹਿਰ ਦੇ ਅੰਡਰ ਜਿਹੜੀ ਉਹਨਾਂ ਕੋਲ ਲਿਆ ਕੇ ਉਹ ਜ਼ਮੀਨ ਅਕਵਾਇਰ ਕਰਕੇ ਸਰਕਾਰ ਨੇ, ਅੰਗਰੇਜ਼ਾਂ ਨੇ ਅਕਵਾਇਰ ਕਰਕੇ ਜ਼ਮੀਨਾਂ ਲਈਆਂ ਸੀਗੀਆਂ। ਅੰਗਰੇਜ਼ਾਂ ਨੇ ਜੇ ਰੇਲਵੇ ਵਾਸਤੇ ਜ਼ਮੀਨਾਂ ਲਈਆਂ ਤਾਂ ਅਕਵਾਇਰ ਕਰਕੇ ਲਈਆਂ ਨੇ, ਜੇ ਇੰਡਸਟਰੀ ਵਾਸਤੇ ਜ਼ਮੀਨਾਂ ਲਈਆਂ ਤਾਂ ਅਕਵਾਇਰ ਕਰਕੇ ਲਈਆਂ ਨੇ। ਕਿਤੇ ਧੱਕੇ ਨਾਲ ਕਿਤੇ ਵੀ ਅੰਗਰੇਜ਼ਾਂ ਨੇ ਵੀ ਜ਼ਮੀਨਾਂ ਨਹੀਂ ਲਈਆਂ। ਇਹਨਾਂ ਦਾ ਸਾਡਾ ਅੰਗਰੇਜ਼ਾਂ ਤੋਂ ਵੀ ਵੱਧ ਕੇ ਸਾਡੇ ਨਾਲ ਅਤਿਆਚਾਰ ਕੀਤਾ ਹੈ ਪੰਜਾਬ ਸਰਕਾਰ ਨੇ।
ਦੇਖੋ ਜੀ, ਮੈਂ ਕਿਸ਼ਨ ਚੰਦ ਗੋਸਵਾਮੀ, ਰਿਟਾਇਰਡ ਸੂਬੇਦਾਰ ਮੇਜਰ ਆਰਮੀ ਤੋਂ, ਸਨ 1997 ਤੋਂ ਰਿਟਾਇਰਡ ਹਾਂ। ਸਾਡੀ ਜ਼ਮੀਨ ਜਿਹੜੀ ਹੈ, ਇਹ ਪੁਸ਼ਤੈਨੀ ਜ਼ਮੀਨ ਹੈ, ਸਾਡੇ ਪੁਰਖਾਂ ਤੋਂ, ਸਦੀਆਂ ਤੋਂ, ਪੀੜ੍ਹੀਆਂ ਤੋਂ ਜ਼ਮੀਨ ਚਲਦੀ ਆ ਰਹੀ ਹੈ। ਔਰ ਇਹ ਜ਼ਮੀਨ ਹੁਣ ਇਹਨਾਂ ਨੇ ਇੱਕ ਕੋਈ ਕਾਨੂੰਨਾਂ ਨੂੰ ਮੈਨੀਪੂਲੇਟ ਕਰਕੇ ਸਾਡੀ 27,550 ਏਕੜ ਜ਼ਮੀਨ ਜਿਹੜੀ ਪੂਰੇ ਧਾਰ ਤਹਿਸੀਲ ਦੀ ਇਹਨਾਂ ਨੇ ਆਪਣੇ ਨਾਂ ਟਰਾਂਸਫਰ ਕਰਾ ਲਈ ਦੀ ਹੈ। ਲੋਕੀ ਬਹੁਤ ਦੁਖੀ ਨੇ, ਲੋਕਾਂ ਦਾ ਇੱਥੇ ਕੋਈ ਰੁਜ਼ਗਾਰ ਨਹੀਂ ਹੈ, ਕੋਈ ਕਾਰੋਬਾਰ ਨਹੀਂ ਹੈ। ਜਿਹੜੇ ਬੱਚੇ ਪੜ੍ਹਦੇ ਆ, ਉਹ ਸਾਰੇ ਬਾਹਰ ਸੈਟਲ ਹੋ ਰਹੇ ਆ। ਹੋਰ ਵੀ ਜਿਹੜੇ ਲੋਕੀ ਜਿਨ੍ਹਾਂ ਦੀ ਜ਼ਮੀਨ ਲੈ ਲਈ ਹੈ ਇਹਨਾਂ ਨੇ ਜਾਂ ਜੰਗਲਾਤ ਵਾਲੇ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ, ਉਹ ਸਾਰੇ ਲੋਕੀ ਜਿਹੜੇ ਪਲਾਇਨ ਕਰ ਰਹੇ ਆ ਇੱਥੋਂ।
ਨਹੀਂ, ਇਹ ਜ਼ਮੀਨ ਦੇ ਇੰਤਕਾਲ ਵਗੈਰਾ ਤੁਹਾਡੇ ਨਾਂ ਤੇ ਕਿਸੇ ਦੇ ਨਹੀਂ ਚੜ੍ਹੀ ਦੀ ਹੈ ਕਦੋਂ?
ਅਸੀਂ ਇਹਦੇ ਕਾਸ਼ਤਕਾਰ ਜ਼ਮੀਨਾਂ ਨੇ, ਬਾਕੀ ਤਕਸੀਮ ਹੋ ਕੇ ਜ਼ਮੀਨਾਂ ਸਾਡੇ ਨਾਂ ਚੜ੍ਹੇ ਦੀਆਂ ਨੇ, ਸਾਡੀ ਮਾਲਕੀ ਜ਼ਮੀਨ ਹੈ। ਇਹਨਾਂ ਨੇ ਸਾਡੀ ਮਾਲਕੀ ਜ਼ਮੀਨ, ਘਰ, ਬੌਲੀਆਂ, ਰਸਤੇ, ਸਕੂਲ ਔਰ ਕੀ ਕਹਿੰਦੇ ਨੇ, ਮੰਦਰ, ਸ਼ਮਸ਼ਾਨ ਘਾਟ, ਕੋਈ ਵੀ ਜ਼ਮੀਨ ਇਸ ਲਈ ਧਾਰ ਕਲਾਂ ਦੇ ਵਿੱਚ ਐਸੀ ਨਹੀਂ ਹੈ ਜਿਹੜੀ ਜੰਗਲਾਤ ਦੇ ਵਿਭਾਗ ਦੇ ਨਾਂ ਤੇ ਨਹੀਂ ਚੜ੍ਹੀ।
ਕੀ ਕਾਰਨ?
ਕਾਰਨ ਇਹਨਾਂ ਦੀ ਬਸ ਸਰਪ੍ਰਸਤੀ ਸਮਝੋ ਤੁਸੀਂ, ਜ਼ਬਰਦਸਤੀ ਸਮਝੋ, ਜਾਂ ਇਹਨਾਂ ਦਾ ਸਮਝੋ ਕਿ ਕਿਸੇ ਤਰੀਕੇ ਨਾਲ ਨਾਗਰਿਕਾਂ ਨੂੰ ਮਾਰਨਾ ਔਰ ਗੌਰਮੈਂਟ ਦੀ ਜਿਹੜੀ ਹੈ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਮੀਨ ਇਕੱਠੀ ਕਰਕੇ ਗੌਰਮੈਂਟ ਨੂੰ ਫਾਇਦੇ ਕਰਾਣੇ। ਗੌਰਮੈਂਟ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਵਰਤੇਗੀ, ਪੈਸਾ ਕਮਾਏਗੀ। ਇਹ ਉਹਨਾਂ ਦੀ ਬੈਡ ਇੰਟੈਂਸ਼ਨ ਹੈ ਇਹਦੇ ਪਿੱਛੇ।
ਜੇ ਤੁਹਾਡਾ ਮਸਲਾ ਇਹ ਹੱਲ ਨਹੀਂ ਹੁੰਦਾ, ਕਾਫੀ ਲੰਬਾ ਮਸਲਾ ਹੈ, ਨਹੀਂ ਹੱਲ ਹੁੰਦਾ, ਅਗਲੀ ਰਣਨੀਤੀ ਕੀ ਹੈ?
ਹਾਂਜੀ। ਰਣਨੀਤੀ ਅਸੀਂ ਅੰਤਿਮ ਦਮ ਤੱਕ ਅਸੀਂ ਲੜਾਈ ਲੜਾਂਗੇ। ਅੱਜ ਕੋਰਟਾਂ ਵਿੱਚ ਵੀ ਜਾ ਰਹੇ ਹਾਂ। ਅਸੀਂ ਪਿਛਲੇ 2 ਸਾਲ ਤੋਂ ਆਪਣਾ ਸਪੈਸ਼ਲ ਇੱਕ ਜਥੇਬੰਦੀ ਬਣਾ ਦੀ ਹੈ ਧਾਰ ਕਲਾਂ ਦੀ, ਜਿਹੜੀ ਕਿ ਪੰਜਾਬ ਦੀ ਯੂਨੀਅਨ ਨਾਲ ਸਾਡੀ ਐਫੀਲੀਏਸ਼ਨ ਹੈ। ਅਸੀਂ ਉਹਦੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ ਔਰ ਅਸੀਂ ਜ਼ਮੀਨ ਤੇ ਵੀ ਜਿੱਥੇ ਸਾਡੇ ਨਾਲ ਧੱਕਾਸ਼ਾਹੀ ਹੁੰਦੀ ਹੈ, ਉੱਥੇ ਅਸੀਂ ਡਟ ਕੇ ਮੁਕਾਬਲਾ ਕਰਨੇ ਹਾਂ। ਆਪਣੀ ਜ਼ਮੀਨ ਨੂੰ ਇਹਨਾਂ ਤੋਂ ਕਬਜ਼ਾ ਨਹੀਂ ਕਰਨ ਦਿੰਦੇ ਔਰ ਦੂਸਰੇ ਅਸੀਂ ਕੋਰਟ ਦੇ ਵਿੱਚ ਵੀ ਆਸਰਾ ਲੈ ਰਹੇ ਹਾਂ। ਔਰ ਅਸੀਂ ਜਿਹੜੇ ਕਾਨੂੰਨ ਇਹਨਾਂ ਨੇ ਮੈਨੂਪਲੇਟ ਕੀਤੇ ਨੇ, ਜਿਹੜੇ ਇਹਨਾਂ ਨੇ ਇਹ ਕਹਿੰਦੇ ਨੇ ਕਿ ਜਿਹੜੀ ਰੀਸੈਟਲਮੈਂਟ ਅੰਗਰੇਜ਼ਾਂ ਦੇ ਬਣਾ ਦੀ ਹੈ, ਜਿਹੜੀ ਸ਼ਾਹਪੁਰਕੰਡੀ ਫੋਰੈਸਟ ਟਰੈਕਟ ਦੀ ਰੀਸੈਟਲਮੈਂਟ ਜਿਹੜੀ ਬਣਾ ਦੀ ਹੈ, ਉਹਦੇ ਮੁਤਾਬਕ ਅਸੀਂ ਜ਼ਮੀਨਾਂ ਲਈਆਂ ਨੇ। ਮੈਂ ਦਾਅਵੇ ਨਾਲ ਕਹਿਣਾ ਪ੍ਰਸ਼ਾਸਨ ਨੂੰ, ਆਪਣੇ ਜਿਹੜੇ ਲੀਗਲ ਐਕਸਪਰਟ ਨੇ, ਆਓ ਦੇਖੋ ਉਹਨਾਂ ਨੂੰ ਸੈਟਲਮੈਂਟ ਦੇ ਵਿੱਚ ਕੀ ਲਿਖਿਆ। ਜਿੱਥੇ ਕਿਤੇ ਲਿਖਿਆ ਮਿਲ ਜਾਂਦਾ ਕਿ ਜ਼ਮੀਨ ਮਾਲਕ